ਹੁੰਦਾ ਹੈ। ਇਹਦੇ ਵਿੱਚੋਂ ਜਿਹੜੀ ਹੁਣ ਆਹ ਕਮੇਟੀ ਬਣਾਈ ਆ, ਪਹਿਲੀ ਗੱਲ ਤਾਂ ਧਾਮੀ ਸਾਹਿਬ ਤੋਂ ਕਸੂਰਵਾਰ ਉਹ ਵੀ ਨੇ ਕਿ ਮੰਨਣਾ ਨਹੀਂ ਚਾਹੀਦਾ ਸੀ, ਔਰ ਸਾਰੀ ਅੰਤਰਿਮ ਕਮੇਟੀ ਕਸੂਰਵਾਰ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਜਿਹੜੀ ਸ਼ਿਕਾਇਤ ਖੁਦ ਲਈ ਤੇ ਬਣਾਈ ਤੇ ਉਹ ਜਿਹੜੀ ਜਾਂਚ ਹੈ ਉਹ ਇੱਕ ਕਮੇਟੀ ਨੂੰ ਸੌਂਪਤੀ। ਤੇ ਕਮੇਟੀ 'ਚ ਮੈਂਬਰ ਕੌਣ ਹੈ? ਕਦੇ ਕਿਸੇ ਨੇ ਤੁਸੀਂ ਲਿਖਿਆ ਜਾਂ ਬੋਲਿਆ ਕੋਈ? ਇੱਕ ਤਾਂ ਸੁਖਬੀਰ ਸਿੰਘ ਬਾਦਲ ਦਾ ਰਿਸ਼ਤੇਦਾਰ, ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹਰਿਆਣੇ ਤੋਂ, ਜਿਹਦੀ ਕਰਕੇ ਸਮਝ ਲਓ ਹਰਿਆਣਾ ਕਮੇਟੀ ਬਣੀ ਹੈ, ਉਹਦਾ ਨਾਮ ਹੈ ਰਘੁਜੀਤ ਸਿੰਘ ਵਿਰਕ ਤੇ 13ਵੀਂ ਵਾਰੀ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹੈ। ਉਹ ਕੱਲਾ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨਹੀਂ ਕਿ ਉਹ ਪਹਿਲਾਂ ਤਾਂ ਸਟੇਟ ਦਾ ਡੈਲੀਗੇਟ ਹੈ, ਇਹਦੇ ਵਿੱਚ ਜਿਹੜਾ ਪ੍ਰਧਾਨ ਬਣਾਉਣ ਲਈ ਬਣਦਾ ਡੈਲੀਗੇਟ ਹੈ, ਫਿਰ ਉਹ ਵਰਕਿੰਗ ਕਮੇਟੀ ਦਾ ਮੈਂਬਰ ਵੀ ਹੈ, ਫਿਰ ਉਹ ਪਾਰਟੀ ਦਾ ਅਹੁਦੇਦਾਰ ਵੀ ਹੈ ਤੇ ਵੱਡੀ ਡਿਗਰੀ ਸੁਖਬੀਰ ਸਿੰਘ ਬਾਦਲ ਦਾ ਉਹ ਰਿਸ਼ਤੇਦਾਰ ਵੀ ਹੈ, ਤੇ ਜਿਹਨੂੰ ਕਮੇਟੀ ਦਾ ਝਟਕਾਉਣ ਦੇ ਲਈ ਚੇਅਰਮੈਨ ਬਣਾਇਆ। ਇਹ ਤੁਹਾਡੇ ਸਾਹਮਣੇ ਆ, ਉਸ ਕਮੇਟੀ ਦੇ ਚੇਅਰਮੈਨ ਦਾ ਹਾਲ ਹੈ। ਦੂਜਾ ਮੈਂਬਰ ਕੌਣ ਹੈ? ਜਿਹੜਾ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਨਰਲ ਸੈਕਟਰੀ ਹੈ, ਸ਼ੇਰ ਸਿੰਘ ਮੰਡਵਾਲਾ। ਉਹ ਕੌਣ ਹੈ? ਸੁਖਬੀਰ ਸਿੰਘ ਬਾਦਲ ਦਾ ਨੋਮੀਨੇਟਡ ਫਰੀਦਕੋਟ ਜ਼ਿਲ੍ਹੇ ਦਾ ਪ੍ਰਧਾਨ ਹੈ, ਫਰੀਦਕੋਟ ਜ਼ਿਲ੍ਹੇ ਦਾ ਪ੍ਰਧਾਨ ਹੈ। ਹੁਣ ਸਾਡੀ ਦੁਰਗਤ ਕਿੱਥੋਂ ਤੱਕ ਆ ਗਈ ਕਿ ਜਥੇਦਾਰਾਂ ਦੀ ਇੱਕ ਜ਼ਿਲ੍ਹਾ ਪ੍ਰਧਾਨ ਇਨਕੁਆਇਰੀਆਂ ਕਰਨਗੇ। ਤੁਸੀਂ ਅੰਦਾਜ਼ਾ ਲਾਓ ਕਿ ਕਿਹੜੇ ਪਾਸੇ ਨੂੰ ਪੰਥ ਨੂੰ ਲੈ ਕੇ ਚੱਲੇ ਅਸੀਂ। ਉਹ ਨੋਮੀਨੇਟਡ ਸਾਥ ਸੁਖਬੀਰ ਸਿੰਘ ਬਾਦਲ ਦਾ ਜ਼ਿਲ੍ਹਾ ਪ੍ਰਧਾਨ ਹੈ। ਤੀਜਾ ਮੈਂਬਰ ਜਿਹੜਾ ਹੈਗਾ, ਉਹਦੇ ਚ ਦਲਜੀਤ ਸਿੰਘ ਭਿੰਡਰ ਹੈ। ਇਹ ਸਾਰੇ ਹੀ ਮੇਰੇ ਮਿੱਤਰ ਹੈ, ਮੈਂ ਆਪਦੇ ਤੇ ਨਾ ਲਾਉਣ, ਮੈਂ ਇੱਕ ਵਰਕਿੰਗ ਸਟਾਈਲ ਤੇ ਗੱਲ ਕਰ ਰਿਹਾ, ਮੇਰੀ ਕਿਸੇ ਨਾਲ ਜਾਤੀ ਦੁਸ਼ਮਣੀ ਨਹੀਂ ਹੈ। ਤੀਜਾ ਮੈਂਬਰ ਹੈ ਦਲਜੀਤ, ਉਹ ਵੀ ਸਟੇਟ ਦਾ ਡੈਲੀਗੇਟ ਹੈ ਹਿਮਾਚਲ ਵੱਲੋਂ, ਤੇ ਹਿਮਾਚਲ ਦਾ ਅਸੀਂ ਕਈ ਵਾਰੀ ਅਹੁਦੇਦਾਰ ਪ੍ਰਧਾਨ ਬਣਾ ਕੇ ਵੀ ਰੱਖਿਆ, ਉਹ ਵੀ ਸੁਖਬੀਰ ਸਿੰਘ ਬਾਦਲ ਦਾ ਨੋਮੀਨੇਟਡ ਹੈ। ਔਰ ਜੇ ਮੈਂ ਗੱਲ ਕਰ ਲਾਂ ਅਹੁਦਿਆਂ ਦੀ, ਹਰਜਿੰਦਰ ਸਿੰਘ ਧਾਮੀ ਸਾਹਿਬ ਜਿਹੜੇ ਐਡਵੋਕੇਟ ਨੇ, ਉਹਨਾਂ ਕੋਲੇ ਅਹੁਦੇ ਕਿਹੜੇ ਕਿਹੜੇ ਆ ਪਾਰਟੀ ਦੇ? ਪ੍ਰਧਾਨ ਵੀ ਨੇ ਐਸਜੀਪੀਸੀ ਦੇ, ਉਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ, ਚੌਥੀ ਵਾਰੀ ਜ਼ੋਰ ਲਾ ਕੇ ਬਣਾਏ ਆ, ਜੋ ਤਾਮ ਝਾਮ ਵਰਤ ਸਕਦੇ ਸੀ ਬਣੇ ਆ। ਚਲੋ ਉਹਨਾਂ ਗੱਲਾਂ 'ਚ ਨਹੀਂ ਮੈਂ ਜਾਂਦਾ। ਉਹ ਸਟੇਟ ਦੇ ਡੈਲੀਗੇਟ ਨੇ ਜਿਹੜੇ ਪ੍ਰਧਾਨ ਬਣਾਉਣ ਲਈ ਬਣਦੇ ਆ, ਫਿਰ ਮੈਂਬਰ ਨੇ, ਕੋਰ ਕਮੇਟੀ ਦੇ ਉਹ ਮੈਂਬਰ ਨੇ। ਤੇ ਅੱਜ ਤੱਕ ਜਿੰਨੇ ਐਸਜੀਪੀਸੀ ਦੇ ਪ੍ਰਧਾਨ ਰਹੇ ਆ, ਅੱਜ ਤੱਕ ਕੋਈ ਨੋਟਿਸ ਨਹੀਂ ਮਿਲਿਆ ਵੀ ਤੁਸੀਂ ਧਾਰਮਿਕ ਨੁਮਾਇੰਦੇ ਨੂੰ ਬਿਠਾ ਕੇ ਤੇ ਐਸਜੀਪੀਸੀ ਦੇ ਪ੍ਰਧਾਨ ਨੂੰ ਬਿਠਾ ਕੇ ਤੁਸੀਂ ਫੈਸਲੇ ਕਰਦੇ ਹੋ ਪਾਰਟੀ ਦੇ, ਤੇ ਤੁਹਾਡੀ ਤਾਂ ਪਾਰਟੀ ਡੀ ਰਜਿਸਟਰਡ ਹੋਣੀ ਚਾਹੀਦੀ ਹੈ। ਫਿਰ ਅੱਜ ਤੱਕ ਨੋਟਿਸ ਨਹੀਂ ਮਿਲਿਆ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਕਰਕੇ ਇਕੱਲਾ ਨੋਟਿਸ ਕਿਵੇਂ ਮਿਲ ਸਕਦਾ ਹੈ? ਇਸ ਕਰਕੇ ਭਰਾਵੋ, ਇੱਥੇ ਹੀ ਬਸ ਨਹੀਂ, ਅਲਵਿੰਦਰਪਾਲ ਸਿੰਘ ਪੱਖੋਕੇ ਸਾਹਿਬ ਮੇਰੇ ਬਹੁਤ ਸਤਿਕਾਰਯੋਗ ਹੈ, ਉਹ ਐਸਜੀਪੀਸੀ ਦੇ ਪ੍ਰਧਾਨ ਵੀ ਰਹੇ ਹੈ, ਇਸ ਟਾਈਮ ਉਹ ਜ਼ਿਲ੍ਹੇ ਦੇ ਪ੍ਰਧਾਨ ਹੈ, ਸਟੇਟ ਦੇ ਡੈਲੀਗੇਟ ਹੈ, ਵਰਕਿੰਗ ਕਮੇਟੀ ਮੈਂਬਰ ਹੈ, ਐਸਜੀਪੀਸੀ ਮੈਂਬਰ ਹੈ। ਗੁਰਚਰਨ ਸਿੰਘ ਗਰੇਵਾਲ ਹੈ, ਜ਼ਿਲ੍ਹਾ ਪ੍ਰਧਾਨ ਹੈ ਤੇ ਸਟੇਟ ਦੇ ਡੈਲੀਗੇਟ ਹੈ। ਮੈਂ ਕਿੰਨਿਆਂ ਦੀ ਨਾਂ ਲਵਾਂ? ਮੈਂ ਤਾਂ ਸਾਰਿਆਂ ਦਾ ਲੈ ਸਕਦਾ, ਠਾਠਾਂ ਦੇ ਠਾਠਾਂ ਦਾ ਆ।